ਨਿਰਮਾਣ ਅਧੀਨ ਚੱਲ ਰਹੇ ਪੁਲ ਲਈ ਪੁੱਟੇ ਟੋਏ 'ਚ ਕਾਰ ਡਿੱਗੀ। ਮੌਕੇ ਤੇ ਮੌਜੂਦ ਪੀਸੀਆਰ ਮੁਲਾਜ਼ਮਾਂ ਨੇ ਮੁਸ਼ਕਲ ਨਾਲ ਕੱਢਿਆ ਕਾਰ ਚਾਲਕਾਂ ਨੂੰ ਬਾਹਰ। ਜ਼ਖਮੀ ਕਾਰ ਚਾਲਕਾਂ ਨੂੰ ਮੈਡੀਕਲ ਕਰਵਾਇਆ ਗਿਆ ਦਾਖਲ। ਪ੍ਰਾਪਤ ਜਾਣਕਾਰੀ ਅਨੁਸਾਰ ਫ਼ਰੀਦਕੋਟ - ਕੋਟਕਪੂਰਾ ਰੋਡ ਤੇ ਨਹਿਰਾਂ ਉੱਪਰ ਚੱਲ ਰਹੇ ਨਵੇਂ ਪੁਲ ਦੇ ਨਿਰਮਾਣ ਤਹਿਤ ਰਸਤੇ ਨੂੰ ਬੈਰੀਕੇਡ ਲਾ ਕੇ ਬੰਦ ਕੀਤਾ ਹੋਇਆ ਹੈ, ਪਰ ਦੇਰ ਰਾਤ ਸ਼ਹਿਰ ਵਾਲੇ ਪਾਸਿਓਂ ਆ ਰਹੀ ਇੱਕ ਤੇਜ਼ ਰਫ਼ਤਾਰ ਸਵਿਫਟ ਡਿਜ਼ਾਇਰ ਕਾਰ ਬੈਰੀਕੇਡ ਤੋੜ ਕੇ ਪੁਲ ਦੇ ਨਿਰਮਾਣ ਲਈ ਪੱਟੇ ਗਏ ਟੋਏ ਵਿੱਚ ਜਾ ਡਿੱਗੀ। ਜਾਣਕਾਰੀ ਦਿੰਦੇ ਹੋਏ ਪੀਸੀਆਰ ਮੁਲਾਜ਼ਮ ਨੇ ਦੱਸਿਆ ਕਿ ਰਾਤ ਕਰੀਬ 12:30 ਵਜੇ ਜਦ ਉਹ ਡੀਸੀ ਸਾਹਿਬ ਦੀ ਕੋਠੀ ਨਜ਼ਦੀਕ ਡਿਊਟੀ ਤੇ ਸਨ ਤਾਂ ਜ਼ੋਰਦਾਰ ਆਵਾਜ਼ ਆਈ। ਜਦ ਅਸੀਂ ਭੱਜ ਕੇ ਮੌਕੇ ਤੇ ਆ ਕੇ ਦੇਖਿਆ ਤਾਂ ਇੱਕ ਕਾਰ ਪੁਲ ਬਣਨ ਲਈ ਪੁੱਟੇ ਟੋਏ ਵਿੱਚ ਡਿੱਗ ਗਈ ਸੀ, ਜਿਸ ਤੋਂ ਬਾਅਦ ਉਨ੍ਹਾਂ ਪੁਲਿਸ ਲਾਈਨ ਦੀ ਗਾਰਦ ਨੂੰ ਵੀ ਸੱਦਿਆ ਗਿਆ। ਮੌਕੇ ਤੇ ਕਾਰ ਸਵਾਰ ਨੌਜਵਾਨਾਂ ਨੂੰ ਬਾਹਰ ਕੱਢਿਆ, ਜਿਸ ਦੇ ਮਾਮੂਲੀ ਸੱਟਾਂ ਵੱਜੀਆਂ, ਪਰ ਬਹੁਤ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ। ਉਨ੍ਹਾਂ ਦੱਸਿਆ ਹੈ ਕਿ ਇਹ ਨੌਜਵਾਨ ਪਾਰਕ ਐਵੀਨਿਊ ਦਾ ਰਹਿਣ ਵਾਲਾ ਹੈ, ਜਿਸ ਨੂੰ ਇਲਾਜ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਪਹੁੰਚਾਇਆ ਗਿਆ। ਇਸ ਮੌਕੇ ਤੇ ਪੀਸੀਆਰ ਮੁਲਾਜ਼ਮਾਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਫ਼ਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਇਹ ਵਿਸ਼ੇਸ਼ ਰਿਪੋਰਟ।
ਸਰ, ਰਾਤ ਨਾ 12:30 ਵਜੇ ਅਸੀਂ ਗਸ਼ਤ ਤੇ ਸੀਗੇ ਤੇ ਡੀਸੀ ਦੀ ਕੋਠੀ, ਡੀਸੀ ਸਾਹਿਬ ਦੀ ਕੋਠੀ ਦੇ ਅੱਗੇ ਸਾਨੂੰ ਖੜਕਾ ਸੁਣਿਆ ਬਹੁਤ ਜ਼ਿਆਦਾ। ਅਸੀਂ ਪਿੱਛੇ ਹੀ ਸੀ ਤੇ ਜਦੋਂ ਅਸੀਂ ਆਏ, ਭੱਜ ਕੇ ਵੇਖਿਆ ਤਾਂ ਕਾਰ ਜਮਾਂ ਹੀ ਮੂਧੀ ਹੋਈ ਪਈ ਤੇ ਅਸੀਂ ਛੇਤੀ ਛੇਤੀ ਨਾਲ ਗਾਰਡ ਵਾਲਿਆਂ ਨੂੰ ਬੁਲਾਇਆ ਪੁਲਿਸ ਲਾਈਨ 'ਚ ਤੇ ਉਹ ਮੁੰਡਾ ਨੂੰ ਕੱਢਿਆ ਬਾਹਰ, ਕੱਢ ਕੇ ਫਿਰ ਐਸਐਸ ਟੀਮ ਨੂੰ ਫੋਨ ਕੀਤਾ ਤੇ ਫਿਰ ਅਸੀਂ ਮੈਡੀਕਲ ਦਾਖਲ ਕਰਾਇਆ ਉਹਨੂੰ। ਸੱਟੋਂ ਉਹਦਾ ਕੁਦਰਤੀ ਵਾਹਿਗੁਰੂ ਵੱਲੋਂ ਕਿਰਪਾ ਹੋਈ, ਬਚਾਅ ਹੋ ਗਿਆ ਜੀ।
ਗੱਡੀ ਤੇਜ਼ ਸੀਗੀ, ਇਹ ਲੱਗ ਰਿਹਾ ਸੀ?
ਗੱਡੀ ਤੇਜ਼ ਆ ਰਹੀ ਸੀ ਥੋੜੀ ਜਿਹੀ, ਉਹ ਤੋਂ ਬ੍ਰੇਕ ਨਹੀਂ ਜਿਹੜੇ ਆ, ਗੱਡੀ ਨੇ ਬ੍ਰੇਕ ਨਹੀਂ ਮੰਨੇ ਲੱਗਦੇ ਆ ਵਿੱਚ ਰੀਟਾ ਉਹ ਉੱਥੋਂ ਲੱਗਿਆ ਵੇ ਤੇ ਇਹੀ ਕਾਰਨ ਹੋ ਸਕਦਾ। ਹੋਰ ਤਾਂ ਸਾਨੂੰ ਤਾਂ ਖੜਕਾ ਸੁਣਿਆ ਬਹੁਤ ਜ਼ਿਆਦਾ, ਉਹ ਉੱਥੇ ਸੀ ਅਸੀਂ ਪਿੱਛੇ ਕੁਦਰਤੀ ਤੇ ਖੜਕਾ ਸੁਣਨ ਕਰਕੇ ਅਸੀਂ ਛੇਤੀ ਛੇਤੀ ਆ ਕੇ ਵੇਖਿਆ ਕਿ ਸਰੀਆਂ ਦੇ ਉੱਤੇ ਹੀ ਕਾਰ ਮੂਧੀ ਹੋਈ ਪਈ ਹੈ ਤੇ
ਕਿੰਨੀ ਕੁ ਸੱਟ ਵਗੈਰਾ ਲੱਗੀ ਹੈ ਜੀ?
ਸੱਟ ਉਹਦੇ ਮੂੰਹ ਤੇ ਆ ਇੱਥੇ ਮਾੜੀ ਜੀ, ਨੱਕ ਤੇ ਆ ਤੇ ਉਹ ਵਧੀਆ ਤੁਰੇ ਫਿਰਦੇ ਸੀ, ਕੱਢ ਲਿਆ ਜਾਣੀ ਉਹਨੂੰ, ਠੀਕ ਸੀ ਤਕਰੀਬਨ। ਤੇ
ਫ਼ਰੀਦਕੋਟ ਦੇ ਕਿੱਥੇ ਬਾਹਰ ਦੇ ਸੀ, ਕਿਤੇ ਦੇ ਸੀ?
ਉਹ ਫ਼ਰੀਦਕੋਟ ਪਾਰਕ ਐਵੀਨਿਊ ਦੇ ਆ ਜੀ, ਪਾਰਕ ਐਵੀਨਿਊ ਜਿਹੜੀ ਨਹਿਰਾਂ ਤੇ ਆ, ਉੱਥੋਂ ਦੇ ਦੱਸਦੇ।